ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਦੇ ਸਮੂਹ ਨੌਜਵਾਨ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਦੁਸਾਂਝ ਕਲਾਂ ਤੋਂ ਮੰਢਾਲੀ ਰੋਡ ਸਯਦ ਉਲ ਸ਼ੇਖ ਸਾਈਂ ਅਬਦੁੱਲੇ ਸ਼ਾਹ ਜੀ ਕਾਦਰੀ ਰੋਜ਼ਾ ਮੰਢਾਲੀ ਸ਼ਰੀਫ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਉਸ ਦੇ ਸਬੰਧ ਦੇ ਵਿੱਚ ਨੌਜਵਾਨ ਵੀਰਾਂ ਵੱਲੋਂ ਜੂਸ ਅਤੇ ਕੋਲਡ ਡਰਿੰਕ ਦਾ ਲੰਗਰ ਵਰਤਾਇਆ। ਇਸ ਮੌਕੇ ਸੇਵਾਦਾਰਾਂ ਵੱਲੋਂ ਬੜੇ ਸਤਿਕਾਰ ਸਹਿਤ ਸੰਗਤਾਂ ਨੂੰ ਰੋਕ ਕੇ ਜੂਸ ਅਤੇ ਫਰੂਟੀਆਂ ਤੇ ਕੋਲਡ ਡਰਿੰਕ ਛਕਾਇਆ ਗਿਆ।
ਪਿੰਡ ਵਾਸੀਆਂ ਵੱਲੋਂ ਮੀਂਹ ਵੀ ਬਹੁਤ
ਵਰ੍ਹਦੇ ਮੀਂਹ ਦੇ ਵਿੱਚ ਨੌਜਵਾਨਾਂ ਵੱਲੋਂ ਸੇਵਾਵਾਂ ਦਿੱਤੀਆਂ।
ਠੰਡਾ ਪਾਓ।
ਇਸ ਮੌਕੇ ਪਵਨਪ੍ਰੀਤ ਸਿੰਘ, ਰਮਨਪ੍ਰੀਤ ਸਿੰਘ, ਨਵੀਨ ਕੁਮਾਰ, ਵਿਕਾਸ, ਹੈਰੀ, ਨਿੰਦਰ, ਹੈਪੀ, ਬਲਦੇਵ ਸਿੰਘ, ਦੀਪਾ, ਰਜਤ, ਮਨੀ, ਗਗਨ, ਸੌਰਵ,
ਪੂਰਾ ਠੰਡਾ ਚੱਲ ਰਿਹਾ ਵਾ। ਪਾਓ ਬਈ ਅੰਕਲ ਨੂੰ ਵੀ, ਅੰਕਲ ਠੰਡਾ ਪੀ ਕੇ।
ਰਵੀ, ਸਨੀ, ਸੋਢੀ, ਜੌਨੀ, ਲੱਕੀ ਫਗਵਾੜਾ ਆਦਿ ਸੇਵਾਦਾਰਾਂ ਨੇ ਆਪੋ ਆਪਣੀਆਂ ਸੇਵਾਵਾਂ ਦਿੱਤੀਆਂ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ report Dosanjh live news channel ਰਾਹੀਂ। ਨੌਜਵਾਨ ਵੀਰ ਆਪਣੇ ਆਪਣੀਆਂ ਸੇਵਾਵਾਂ ਦਿੰਦੇ ਹੋਏ
ਆ ਰੋਏ ਪਾ ਪਾਲੇ ਪਾਸੇ ਹੋ ਕੇ
ਮੰਢਾਲੀ ਮੇਲੇ ਤੇ ਜਾ ਰਹੀਆਂ ਸੰਗਤਾਂ ਨੂੰ ਰੋਕ ਕੇ ਕੋਲਡ ਡਰਿੰਕ ਅਤੇ ਫਰੂਟ ਫਰੂਟੀਆਂ ਜੂਸ ਦੀ ਵੰਡ ਕਰਦੇ ਹੋਏ।
ਵਿਚਕਾਰ ਪਹੁੰਚ ਸੁਰਿੰਦਰਪਾਲ
ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਦੇਖ ਦੇਖਦੇ ਰਹੋ ਦੁਸਾਂਝ ਲਾਈਵ ਨਿਊਜ਼ ਚੈਨਲ। ਬਹੁਤ ਬਹੁਤ ਵਧਾਈਆਂ ਜੀ।
ਰੋਕੋ, ਦੁਬਾਰਾ ਰੋਕੋ। ਸਾਡੇ ਵਿਚਕਾਰ ਬਹੁਤ ਹੀ ਮਾਣ ਸਨਮਾਨ ਜਿਨ੍ਹਾਂ ਦਾ ਅਸੀਂ ਕਰਨਾ ਵਾ, ਬਹੁਤ ਹੀ ਪਿਆਰੇ ਸੁਰਿੰਦਰਪਾਲ ਕੁੱਕੂ ਜੀ, ਜੋ ਕਿ ਸਾਡੇ ਵਿਚਕਾਰ ਲਾਈਵ ਟੈਲੀਕਾਸਟ ਕਰ ਰਹੇ ਨੇ, ਜਿਨ੍ਹਾਂ ਦਾ ਦੁਸਾਂਝ ਲਾਈਵ ਨਿਊਜ਼ ਭਾਈ ਛਬੀਲ ਆਈ ਹੈ ਭਾਜੀ ਕਰ ਰਹੇ ਨੇ, ਜਿਨ੍ਹਾਂ ਦਾ YouTube channel ਆ ਦੁਸਾਂਝ ਲਾਈਵ ਨਿਊਜ਼। ਦੁਸਾਂਝ ਕਲਾਂ ਦੀਆਂ ਠੰਡੇ ਜਲ ਦੇ ਠੱਠੇ ਮਿੱਠੇ ਜਲ ਨਾਲ ਉਹ ਪਲਾਓ ਭਾਈ, ਉਹ ਫਰੂਟੀ ਦੇ ਕੇ ਆਓ ਨਾ ਛੋਟੇ ਬੱਚਿਆਂ ਨੂੰ ਫਰੂਟੀ। ਵੀਰ ਜੀ, ਠੰਡਾ ਚੱਕ ਕੇ ਛੋਟੇ ਬੱਚਿਆਂ ਨੂੰ ਫਰੂਟੀਆਂ ਵੀ ਸਪੈਸ਼ਲ ਖਾਸ ਪ੍ਰਬੰਧ ਆ ਬੱਚਿਆਂ ਦਾ ਮੱਦੇ ਨਜ਼ਰ ਰੱਖਦੇ ਹੋਏ। ਵੀਰ ਜੀ, ਉਹ ਆਂਟੀ ਜੀ ਦੇਖੋ ਮਗਰ ਕਹਿੰਦੇ ਫਰੂਟੀ ਪੀਣੀ ਆ, ਉਹ ਦੇਖੋ ਬੱਚੇ। ਜਿੰਨੇ ਵੀ ਵੀਰ ਸਾਡੇ ਕੋਲ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਸੇਵਾਦਾਰਾਂ ਵੱਲੋਂ ਬਹੁਤ ਹੀ ਸੇਵਾ ਸ਼ੁੱਧ ਕੀਤੀ ਜਾ ਰਹੀ ਆ। ਲਾਈਵ ਟੈਲੀਕਾਸਟ ਸੁਰਿੰਦਰਪਾਲ ਕੁੱਕੂ ਜੀ, ਜਿਨ੍ਹਾਂ ਦਾ ਲਾਈਵ ਚੈਨਲ ਹੈਗਾ ਵਾ ਦੁਸਾਂਝ ਲਾਈਵ ਨਿਊਜ਼।